ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ apnakitta channel ਤੇ। ਅੱਜ ਦੀ ਵੀਡੀਓ ਆਪਾਂ ਕਵਰ ਕਰ ਰਹੇ ਹਾਂ ਪਿੰਡ ਗੱਗੜ, ਜ਼ਿਲ੍ਹਾ ਮੁਕਤਸਰ ਤੇ ਤਹਿਸੀਲ ਆ ਮਲੋਟ। ਆਪਾਂ ਬਾਕੀ ਜਿੰਨੀਆਂ ਮੱਝਾਂ ਵੀ ਅੱਜ ਵੀਡੀਓ 'ਚ ਦਿਖਾਵਾਂਗੇ ਤੇ ਪ੍ਰੋਪਰ ਬਾਈ ਤੋਂ ਡਿਟੇਲ ਲੈ ਕੇ ਦੇਵਾਂਗੇ, ਤੇ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਰਾ ਮੇਰਾ।
ਬਾਈ ਜੀ, ਆਪਣਾ ਨਾਂ ਤੇ ਐਡਰੈਸ ਪ੍ਰੋਪਰ ਦੱਸ ਦਿਓ ਜੀ।
ਮੇਰਾ ਨਾਮ ਜੀ ਸ਼ਿੰਦਾ ਸਿੰਘ ਹੈ ਜੀ, ਪਿੰਡ ਆਪਣਾ ਗੱਗੜ ਹੈ ਜੀ, ਬਾ ਬਾਦਲ ਦੇ ਨਾਲ ਹੈ ਜੀ, ਇੱਕ ਕਿਲੋ ਦੋ ਕਿਲੋਮੀਟਰ ਸਾਈਡ ਤੇ।
ਠੀਕ ਹੈ ਜੀ। ਠੀਕ ਹੈ ਜੀ। ਕਿਹੜੇ ਜ਼ਿਲ੍ਹੇ 'ਚ ਪੈਂਦਾ ਜੀ ਪਿੰਡ ਆਪਣਾ?
ਇਹ ਮੁਕਤਸਰ ਚ ਪੈਂਦਾ ਜੀ।
ਮੁਕਤਸਰ 'ਚ ਜੀ।
ਹਾਂਜੀ।
ਤਹਿਸੀਲ ਮਲੋਟ ਜੀ?
ਹਾਂਜੀ।
ਤਹਿਸੀਲ ਮਲੋਟ, ਠੀਕ ਹੈ ਜੀ। ਇੱਕ ਵਾਰੀ ਮੋਬਾਈਲ ਨੰਬਰ ਹੀ ਬੋਲ ਦਿਓ ਜੀ ਆਪਣਾ।
ਆਪਣਾ ਨੰਬਰ ਹੈਗਾ ਜੀ ਅੱਸੀ ਪੰਜ ਸੌ ਬਿਆਲੀ ਅਠੱਤਰ ਜ਼ੀਰੋ ਛਿਆਲੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਆਜੋ ਜੀ, ਆਪਾਂ ਪਹਿਲੀ ਮੱਝ ਤੋਂ ਸਟਾਰਟ ਕਰਦੇ ਹਾਂ ਜੀ, ਆਜੋ।
ਆਪਣੀ ਜੀ ਆਹ ਝੋਟੀ ਦੂਜਾ ਸੂਆ ਗੱਭਣ ਹੈ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਦੂਜਾ ਸੂਆ ਗੱਭਣਾ ਤੇ ਕਰਮ ਵਾਲੀ ਦਾ ਹਵਾਨਾ ਦੇਖੋ ਜੀ।
ਗੱਭਣ ਹੈ ਜੀ। ਹਾਂਜੀ। ਹਾਂ, ਹਜੇ ਅੱਠ ਦਿਨ ਬਾਕੀ ਹੈ ਜੀ।
ਅੱਠ ਦਿਨ ਬਾਕੀ ਹੈ ਜੀ।
ਹਾਂਜੀ, ਦੁੱਧ ਦੇ ਦੂਗੀ ਚੌਦਾਂ ਕਿਲੋ।
ਠੀਕ ਹੈ ਜੀ। ਚੌਦਾਂ ਕਿਲੋ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਇਹ ਕਿੰਨਵਾਂ ਸੂਆ ਜੀ ਇਹਦਾ ਜੀ?
ਦੂਜਾ ਸੂਆ ਜੀ।
ਦੂਜਾ ਸੂਆ ਜੀ।
ਹਾਂਜੀ।
ਲਓ ਜੀ, ਕਰ ਇੱਕ ਵਾਰੀ ਤੋਰ ਕੇ ਦਿਖਾ ਦਿਓ ਬਾਈ ਜੀ।
ਜ਼ਰੂਰ ਜੀ, ਦਿਖਾਓ।
ਲਓ ਜੀ ਦੋਸਤੋ, ਕਰਮ ਵਾਲੀ ਦਾ ਪਹਿਲਾਂ ਤੋਰਾ ਦੇਖੋ ਜੀ, ਫੇਸ ਬਿਊਟੀ ਦੇਖੋ, ਬੋਡੀ ਸਟਰਕਚਰ ਤੁਸੀਂ ਦੇਖ ਹੀ ਸਕਦੇ ਹੋ, ਕਰਮ ਵਾਲੀ ਦਾ ਹਵਾਨਾ ਦੇਖੋ ਤੇ ਥਣ ਪੂਰੇ ਗੈਪ ਵਾਲੇ ਆ ਜੀ।
ਕੱਦ ਦੇਖੋ ਜੀ ਝੋਟੀ ਦਾ।
ਥੋੜ੍ਹੀ ਲਾਈਟ ਪੈਂਦੀ ਆ, ਬਾਕੀ ਕੋਈ ਗੱਲ ਨਹੀਂ, ਕਵਰ ਆਪਾਂ ਜ਼ਰੂਰ ਕਰਾਂਗੇ। ਕਿੰਨੇ ਦਿਨਾਂ ਦੀ ਕੱਚੀ ਆ ਬਾਈ ਜੀ ਇਹ?
ਇਹ ਜੀ ਅੱਠ ਦਿਨ ਲੈ ਜੂਗੀ ਇਹ ਜੀ, ਹਫਤਾ ਹਫਤਾ ਮੰਨ ਕੇ ਚੱਲੋ ਜੀ।
ਅੱਠ ਦਿਨ ਜੀ, ਹਫਤਾ ਜੀ।
ਹਾਂਜੀ।
ਠੀਕ ਹੈ ਜੀ। ਲਓ ਜੀ, ਕਰਮ ਵਾਲੀ ਦਾ ਫੇਸ ਬਿਊਟੀ ਤੇ ਸਿੰਗੀ ਜ਼ਰੂਰ ਦੇਖੋ ਜੀ।
ਤੇ ਛੇ ਦੰਦ ਆ ਜੀ।
ਛੇ ਦੰਦ ਆ ਜੀ।
ਹਾਂਜੀ, ਦੰਦ ਦੇਖੋ, ਦੂਜਾ ਸੂਆ, ਛੇ ਦੰਦ, ਕੰਨੀਆਂ ਵਾਲੇ ਹੈ ਨਹੀਂ ਹਜੇ।
ਠੀਕ ਹੈ ਜੀ।
ਹਾਂ।
ਲਓ ਜੀ, ਛੇ ਦੰਦ ਆ, ਦੂਜਾ ਸੂਆ ਜੀ।
ਹਾਂਜੀ।
ਤੇ ਬਾਈ ਜੀ, ਆਪਾਂ ਇਹਦੀ ਰੇਟ ਦੀ ਗੱਲ ਕਰੀਏ ਜੀ।
ਰੇਟ ਜੀ ਕਰ ਨੂੰ ਤਾਂ ਪਤਾ ਨਹੀਂ ਡੇਢ ਕਰ ਲਓ, ਇੱਕ ਚਾਲੀ ਕਰ ਲਓ, ਇੱਕ ਪੈਂਤੀ ਦੀ ਝੋਟੀ ਦੇ ਦਿਆਂਗੇ ਜੀ।
ਇੱਕ ਲੱਖ ਪੈਂਤੀ ਹਜ਼ਾਰ ਦੀ।
ਹਾਂ, ਮਾਨਤਾਨ ਵੀ ਕਰਾਂਗੇ ਹੋਰ ਆਪਾਂ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਬਾਈ ਜੀ ਕਹਿੰਦੇ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਆਪਾਂ ਝੋਟੀ ਦੇ ਦਾਂਗੇ। ਕੈ ਦਿਨਾਂ ਦੀ ਕੱਚੀ ਹੈ ਬਾਈ ਜੀ ਇਹ?
ਇੱਕ ਹਫ਼ਤੇ ਦੀ ਹੈ ਜੀ।
ਇੱਕ ਹਫ਼ਤੇ ਦੀ।
ਹਾਂਜੀ।
ਦੋਸਤੋ, ਇੱਕ ਹਫ਼ਤੇ ਦੀ ਕੱਚੀ ਆ ਤੇ ਇੱਕ ਵਾਰ ਤੁਸੀਂ ਅਡਰ ਕੁਆਲਿਟੀ ਦੇ ਕਰਮਲ ਦੇ ਜ਼ਰੂਰ ਨਿਗਾਹ ਮਾਰੋ।
ਹਾਂਜੀ। ਚੋਣ ਚਾਣਾ ਨਿਕਲੂਗਾ ਜੀ, ਬਹੁਤ ਪੋਲਾ।
ਠੀਕ ਹੈ ਜੀ। ਆ ਜਾਓ ਬਾਈ ਜੀ ਦੂਜੀ ਮੱਝ ਤੇ ਜੀ।
ਦੂਜੀ ਮੱਝ ਵੀ ਦੂਜਾ ਸੂਆ ਜੀ।
ਦੂਜਾ ਸੂਆ ਜੀ।
ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਦੂਜਾ ਸੂਆ। ਇਹ ਸੂਈ ਪਈ ਹੈ ਜੀ ਹੁਣ?
ਨਾ ਜੀ, ਗੱਭਣ ਹੈ ਜੀ ਇਹ ਵੀ।
ਗੱਭਣ ਹੈ ਜੀ।
ਹਾਂਜੀ। ਇਹ ਥੋੜੀ ਜਿਹੀ ਧਲਿਆਰੇ ਦੀ ਹਲਕਤ ਕਰਦੀ ਹੈ ਜੀ।
ਲਓ ਵੀ ਦੋਸਤੋ, ਇਹ ਵੀ ਗੱਭਣੀ ਆ। ਠੀਕ ਹੈ ਜੀ।
ਹਾਂ, ਉਹ ਕੋਈ ਚੱਕਰ ਨਹੀਂ।
ਲਓ ਵੀ ਦੋਸਤੋ, ਫੇਸ ਬਿਊਟੀ ਦੇਖੋ ਕਰਮ ਵਾਲੀ ਦੀ, ਬਹੁਤ ਸੋਹਣੀ ਸਿੰਗੀ ਆ।
ਇਹ ਵੀ ਛੇ ਦੰਦ ਆ ਜੀ।
ਇਹ ਵੀ ਛੇ ਦੰਦ ਆ ਜੀ।
ਹਾਂਜੀ।
ਠੀਕ ਹੈ ਜੀ। ਇੱਧਰ ਨੂੰ ਤੋਰ ਦਿਓ ਜੀ, ਬੈਕ ਸਾਈਡ ਆ।
ਤੋਰਦੇ ਹੀ ਤੋਰਦੇ, ਬੈਕ ਮਾੜੀ ਔਲ ਕਰਦੇ ਧਲਿਆਰੇ ਦੀ ਫਿਰ।
ਜੀ।
ਹਾਂ, ਕੱਚੇ ਚਵਾਈ ਹੈ ਥੋੜਾ ਜਿਹਾ।
ਠੀਕ ਹੈ ਜੀ। ਲਓ ਵੀ ਦੋਸਤੋ, ਕਰਮਲ ਦਾ ਪਹਿਲਾਂ ਤਾਂ ਬਾਡੀ ਸਟਰਕਚਰ ਦੇਖੋ ਤੇ ਹਵਾਨੇ ਦੇ ਇੱਕ ਵਾਰੀ ਆਪਾਂ ਜ਼ਰੂਰ ਨਿਗਾਹ ਮਰਾਉਣੀ ਹੋਰ ਤੁਹਾਨੂੰ।
ਹਾਂ ਹਾਂ, ਮਾੜਾ ਲਾ। ਹਾਂਜੀ ਹਾਂ,
ਦੇਖੋ ਜੀ, ਥਣਾ ਦਾ ਬਹੁਤ ਗੈਪ ਆ। ਇਹ ਕਿੰਨੇ ਟਾਈਮ ਦੀ ਕੱਚੀ ਹੈ ਜੀ ਇਹ?
ਇਹ ਵੀ ਹਫਤਾ ਲੈ ਜੂਗੀ ਜੀ।
ਇਹ ਵੀ ਹਫ਼ਤੇ ਲੈ ਜੂਗੀ ਜੀ।
ਹਾਂਜੀ,
ਠੀਕ ਹੈ ਜੀ। ਕਿੰਨਵਾਂ ਸੂਆ ਜੀ ਇਹਦਾ?
ਇਹਦਾ ਦੂਜਾ ਸੂਆ ਜੀ।
ਇਹਦਾ ਦੂਜਾ ਸੂਆ ਜੀ।
ਹਾਂਜੀ,
ਠੀਕ ਹੈ ਜੀ। ਇਹਦੇ ਰੇਟ ਦੀ ਗੱਲ ਕਰੀਏ ਜੀ?
ਇਹਦਾ ਰੇਟ ਜੀ ਉਹ ਤਾਂ ਇੱਕ ਵੀਹ ਹੈ ਜੀ, ਇੱਕ ਪੰਦਰਾਂ ਹੀ ਦੇ ਦਿਆਂਗੇ।
ਠੀਕ ਹੈ ਜੀ।
ਹੋਰ ਵੀ ਦੋ ਹਜ਼ਾਰ ਮਾਨਤਾਨ ਕਰ ਦਿਆਂਗੇ ਜੀ।
ਠੀਕ ਹੈ ਜੀ। ਇੱਕ ਗੱਲ ਹੋਰ ਦੱਸੋ ਜੀ, ਇਹਦੇ ਕੋਈ ਸੀਵਨ ਦੀ ਜਾਣਕਾਰੀ ਹੋ ਜੀ ਆਪਣੇ ਕੋਲੇ?
ਨਹੀਂ ਜੀ, ਐਵੇਂ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ।
ਠੀਕ ਹੈ ਜੀ।
ਹਾਂਜੀ
ਲਓ ਜੀ, ਬਾਈ ਜੀ ਕਹਿੰਦੇ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ, ਸੀਮਨ ਦੀ ਆਪਣੇ ਕੋਲੇ ਜਾਣਕਾਰੀ ਹੈ ਨਹੀਂ, ਜਿੰਨੀ ਕੁ ਜਾਣਕਾਰੀ ਬਾਈ ਕੋਲੇ ਹੋਈ ਆਪਾਂ ਜ਼ਰੂਰ ਲੈ ਕੇ ਦੇਵਾਂਗੇ।
ਹਾਂਜੀ,
ਆ ਜਾਓ ਬਾਈ ਜੀ ਪੂਰੀ ਮੱਝ ਤੇ ਜੀ। ਲਓ ਵੀ ਦੋਸਤੋ, ਕਰਮ ਵਾਲੀ ਦਾ ਬੋਡੀ ਸਟਰਕਚਰ ਤੇ ਫੇਸ ਬਿਊਟੀ ਦੇਖੇ, ਬਹੁਤ ਸੋਹਣੀ ਸਿੰਗੀ ਆ।
ਸੂਆ ਇਹ ਵੀ ਦੂਜਾ ਜੀ।
ਇਹ ਵੀ ਦੂਜਾ ਹੀ ਆ ਜੀ।
ਹਾਂ,
ਲਓ ਵੀ ਇਹ ਵੀ ਕਰਮ ਵਾਲੀ ਦੂਜਾ ਸੂਆ ਹੀ ਆ ਤੇ ਕਰਮ ਵਾਲੇ ਦੇ ਹਵਾਨੇ ਤੇ ਜ਼ਰੂਰ ਨਿਗਾਹ ਮਾਰੋ ਬਾਈ ਜੀ। ਬਹੁਤ ਸੋਹਣਾ ਹਵਾਨਾ ਲੱਗਿਆ, ਮੁੱਠੀ ਵਾਲੇ ਥਾਣਾ ਤੇ ਥਾਣਾ ਦਾ ਪੂਰਾ ਗੈਪ ਆ ਜੀ। ਇਹ ਕਿੰਨਵਾਂ ਸੂਆ ਬਾਈ ਜੀ ਇਹ?
ਇਹ ਵੀ ਦੂਜਾ ਹੀ ਹੈ ਜੀ।
ਇਹ ਵੀ ਦੂਜਾ ਹੀ। ਪਹਿਲੇ ਸੂਏ ਕਿੰਨਾ ਦੁੱਧ ਰਹੀ ਇਹਦਾ?
ਪਹਿਲਾਂ ਸੀਗਾ ਜੀ ਇਹਦੇ ਥੱਲੇ ਤੇਰਾਂ ਚੌਦਾਂ ਕਿਲੋ ਤੋਂ ਮੁੜੀ ਵਾਪਸ ਆਈ ਹੈ।
ਠੀਕ ਹੈ ਜੀ।
ਐਤਕੀ ਮੈਂ ਸੋਲਾਂ ਕਿਲੋ ਦੁੱਧ ਦੇਊਗੀ ਜੀ।
ਐਤਕੀ ਸੋਲਾਂ ਕਿਲੋ ਦੁੱਧ ਦਊਗੀ ਜੀ।
ਖੁੱਲਾ ਜੀ, ਖੁੱਲਾ ਚੋਣ।
ਠੀਕ ਹੈ ਜੀ। ਇਹ ਵੀ ਸੂਣ ਵਾਲੀ ਹੈ ਜੀ।
ਹਾਂਜੀ, ਇਹ ਲੈ ਜੂਗੀ ਜੀ, ਇਹ ਵੀ ਦਸ ਬਾਰਾਂ ਦਾ ਨਹੀਂ।
ਇਹ ਕਿੰਨੇ ਟਾਈਮ ਦੀ ਕੱਚੀ ਹੈ ਜੀ? ਇਹ ਵੀ ਦਸ ਬਾਰਾਂ ਦਿਨ ਲੈ ਜੂਗੀ।
ਹਾਂਜੀ,
ਬਾਈ ਜੀ, ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਜੀ?
ਇਹਦਾ ਰੇਟ ਜੀ ਕੋਸ਼ਿਸ਼ ਕਰੀ ਹੈ ਕਿ ਜੀ ਇੱਕ ਚਾਲੀ ਕਰਾ ਲਓ, ਅਠੱਤੀ ਕਰਾ ਲਓ, ਇੱਕ ਤੀਹ ਦੀ ਯੈਸ ਨੋ ਦੇ ਦਿਆਂਗੇ ਜੀ।
ਇੱਕ ਲੱਖ ਤੀਹ ਹਜ਼ਾਰ ਦੀ ਜੀ।
ਹਾਂਜੀ,
ਲਓ ਬਾਈ ਜੀ, ਇੱਕ ਲੱਖ ਤੀਹ ਹਜ਼ਾਰ ਰੁਪਇਆ ਡਿਮਾਂਡ ਆ ਬੂਰੀ ਮੱਝ ਦੇ। ਤੇ ਕਰਮਲ ਦਾ ਹਵਾਨਾ ਇੱਕ ਵਾਰੀ ਜ਼ਰੂਰ ਦੇਖੋ ਹੋਰ। ਥਣਾ ਦਾ ਬਹੁਤ ਗੈਪ ਆ, ਮੁੱਠੀ ਵਾਲੀ ਥਾਣਾ। ਆ ਜਾਓ ਬਾਈ ਜੀ ਅਗਲੀ ਮੱਝ ਤੇ ਜੀ। ਬਾਈ ਜੀ, ਆਪਣਾ ਵਪਾਰ ਦਾ ਕੰਮ ਹੀ ਹੈ ਕਿ ਨਾਲ ਨਾਲ ਦੁੱਧ ਤੇ ਵੀ ਹੈ ਪਸ਼ੂ ਜੀ?
ਨਾ ਜੀ, ਵਪਾਰ ਦਾ, ਵਪਾਰ ਦਾ ਜੀ।
ਇਕੱਲੇ ਵਪਾਰ ਦਾ ਹੀ ਹੈ ਜੀ। ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ ਵਪਾਰ ਕਰਦੇ ਨੂੰ ਜੀ?
ਮੈਨੂੰ ਦਸ ਸਾਲ ਹੋ ਗਏ ਜੀ।
ਦਸ ਸਾਲ ਹੋ ਗਏ ਜੀ।
ਹਾਂਜੀ,
ਲਓ ਜੀ, ਬਾਈ ਜੀ ਨੂੰ ਦਸ ਸਾਲ ਹੋ ਗਏ ਵਪਾਰ ਕਰਦੇ ਨੂੰ।
ਬਸ
ਥੋੜੇ ਪਸ਼ੂ ਡਰਦੇ ਆ, ਕਈ ਕੱਚੇ ਥਾਂ ਤੋਂ ਆਏ ਹੁੰਦੇ ਆ, ਪੱਕੇ ਥਾਂ ਤੇ ਬੰਨੇ ਹੋਏ ਬਾਈ ਕੋਲੇ।
ਇਹ ਪਹਿਲਾ ਸੂਆ ਜੀ, ਪਰਸੋਂ ਸੂਈ ਆ ਰਾਤ ਨੂੰ, ਤੇ ਇਸ ਟਾਈਮ ਅੱਠ ਕਿਲੋ ਜਮਾਂ ਡੱਬੇ ਮਾਰ ਕੇ ਬੋਲੀ ਦੇ ਦੇਵਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਅੱਠ ਕਿਲੋ ਤਿਆਰ ਆ ਜੀ ਇਸ ਟਾਈਮ।
ਹਾਂਜੀ ਹਾਂਜੀ, ਤੇ ਦੋ ਦੰਦ ਆ ਜੀ, ਚੌਕ ਦੇ ਮਾੜੇ ਮਾੜੇ ਚੱਕ ਪੱਟੇ ਕੱਟੀ
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਪਹਿਲਣੀ ਹੈ ਜੀ ਤੇ ਕਰਮਲ ਦਾ ਬਾਡੀ ਸਟਰਕਚਰ ਤੇ ਥਣਾ ਦਾ ਜ਼ਰੂਰ ਨਿਗਾਹ ਮਾਰੋ, ਹਵਾਨਾ ਦੇਖੋ ਕਰਮ ਵਾਲੀ ਦਾ।
ਸਿੰਗੀ ਸੁੰਗੀ ਪੂਰੀ ਵੱਡੀ ਝੋਟੀ ਹੈ ਜੀ।
ਠੀਕ ਹੈ ਜੀ। ਪਹਿਲਾ ਸੂਆ ਜੀ। ਇਹਦੇ ਮਗਰ ਬੱਚਾ ਜੀ?
ਇਹਦੇ ਮਗਰ ਬੱਚਾ ਕੱਟਾ ਜੀ।
ਕੱਟਾ ਜੀ।
ਹਾਂਜੀ,
ਜੋ ਕੋਈ ਆਪਾਂ ਨੂੰ ਸੀਵਨ ਦੀ ਜਾਣਕਾਰੀ ਹੋਵੇ ਜੀ ਇਹਦੇ ਬਾਰੇ?
ਨਾ ਜੀ ਨਾ ਜੀ, ਆਪਾਂ ਮਾਲ ਲੋਕਲ ਲੈਨੇ ਆ ਜੀ ਆਪਾਂ ਨਾ।
ਠੀਕ ਹੈ ਜੀ। ਜੀ ਠੀਕ ਹੈ ਜੀ।
ਹਾਂਜੀ ਹਾਂ,
ਜ਼ਿਆਦਾਤਰ ਬਾਈ ਜੀ ਪੰਜਾਬ 'ਚੋਂ ਖਰੀਦਦੇ ਆ ਮਾਲ ਕਿ ਹਰਿਆਣੇ ਦੇ ਵੀ ਲਿਆਉਣੇ ਆਪਾਂ?
ਆਪਾਂ ਤੋਂ ਦਸ ਕਿਲੋਮੀਟਰ ਹਰਿਆਣਾ ਵੀ ਹੈ ਜੀ।
ਠੀਕ ਹੈ ਜੀ।
ਇਹ ਪੰਜਾਬ ਮੰਨ ਲਓ, ਹਰਿਆਣਾ ਮੰਨ ਲਓ, ਆਪਾਂ ਬਸ ਇੱਥੇ ਲੋਕਲ ਹੀ ਲੈਂਦੇ ਦੋ ਚਾਰ ਪਿੰਡਾਂ ਚੋਂ ਜੀ।
ਠੀਕ ਹੈ ਜੀ।
ਹਾਂਜੀ,
ਇਹਦੇ ਰੇਟ ਦੀ ਗੱਲ ਕਰੀਏ ਜੀ?
ਇਹ ਰੇਟ ਤਾਂ ਜੀ ਜਿੰਨਾ ਮਰਜ਼ੀ ਕਰੀਏ, ਇੱਕ ਪੰਦਰਾਂ ਹੀ ਦੇ ਦਿਆਂਗੇ ਜੀ।
ਇੱਕ ਲੱਖ ਪੰਦਰਾਂ ਹਜ਼ਾਰ ਦੀ।
ਹਾਂਜੀ।
ਲਓ ਬਾਈ ਜੀ, ਇਹ ਝੋਟੀ ਦਾ ਰੇਟ ਹੈਗਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ। ਪਿੱਠ ਪੁੜੇ ਪੂਰੀ ਸਾਫ ਆ।
ਦੁੱਧ ਦੇਈ ਕੋਈ ਪਹਿਲੇ ਸੂਏ ਕੱਢੂਗੀ ਚੌਦਾਂ ਕਿਲੋ ਦੁੱਧ, ਹੁਣ ਅੱਠ ਕਿਲੋ ਜਮਾ ਆਪਾਂ ਡੱਬੇ ਮਰਾ ਦਿਆਂਗੇ, ਵੱਧ ਭਲਾਂਦੀ ਹੋਵੇ ਨੌ ਹੋਊਗਾ, ਪੌਣੇ ਨਹੀਂ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ, ਅੱਠ ਕਿਲੋ ਬੋਲੇ ਤੇ ਹੈ ਜੀ ਹੁਣ ਇਹ।
ਪਾੜ ਦੇ ਦੁੱਧ ਆ ਜੀ ਹਜੇ।
ਠੀਕ ਹੈ ਜੀ।
ਹਾਂਜੀ, ਮੌਲੇ ਹੈ ਜੀ।
ਠੀਕ ਹੈ ਜੀ, ਆ ਜਾਓ ਜੀ ਅਗਲੀ ਮੱਝ ਤੇ ਜੀ।
ਇਹ ਮੀਣੀ ਝੋਟੀ ਹੈ ਜੀ ਆਪਣੀ, ਦੂਜਾ ਸੂਆ।
ਲਓ ਜੀ, ਠੀਕ ਹੈ ਜੀ।
ਹਾਂ, ਇਹਨੂੰ ਅੱਜ ਸੱਤ ਦਿਨ ਹੋ ਗਏ ਸੂਈ ਨੂੰ ਤੇ ਬਾਰਾਂ ਕਿਲੋ ਨੈਟ ਦੁੱਧ ਤਿਆਰ ਹੈ ਜੀ,
ਬਾਰਾਂ ਕਿਲੋ ਨੈਟ ਤੋਂ ਤਿਆਰ ਹੈ ਜੀ ਥੱਲੇ ਜੀ।
ਜਮਾ ਜੀ।
ਲਓ ਜੀ, ਕਰਮ ਵਾਲੇ ਦਾ ਪਹਿਲਾਂ ਬਾਡੀ ਸਟਰਕਚਰ ਦੇਖੋ, ਹਵਾਨੇ ਤੇ ਜ਼ਰੂਰ ਨਿਗਾਹ ਮਾਰੋ ਤੇ ਥਣਾਂ ਦਾ ਪੂਰਾ ਗੈਪ ਆ।
ਇਹ ਇੱਕ ਮੇਰਾ ਬੇਲੀ ਹੈ ਜੀ ਬਾਦਲੋਂ, ਉਹਦੇ ਨਾਲ ਮੇਰੀ ਗੱਲ ਚੱਲੀ ਜਾਂਦੀ ਹੈ, ਸ਼ਾਇਦ ਹੁਣ ਉਹ ਆ ਵੀ ਸਕਦਾ ਜੀ, ਤੇ ਆਪਣੀ ਉਹਦੇ ਨਾਲ ਘਰ ਵਾਲੀ ਗੱਲ ਆ ਜੀ, ਉਹਨੂੰ ਆਪਾਂ ਮੈਂ ਦੇਣੀ ਹੈ ਜਿੰਨੇ ਮਰਜ਼ੀ ਦੇ ਦੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ। ਇਹਦਾ ਰੇਟ ਕਿੰਨਾ ਲੱਗਿਆ ਬਾਈ ਜੀ?
ਇਹ ਬਸ ਇੱਕ ਪੈਂਤੀ ਦੇ ਦਿਆਂਗੇ ਜੀ।
ਇੱਕ ਪੈਂਤੀ ਜੀ।
ਹਾਂਜੀ।
ਇਹ ਵੀ ਗੱਭਣੀ ਹੈ ਜੀ?
ਨਾ, ਸੂਈ ਹੈ ਜੀ ਅੱਜ ਇਹਨੂੰ ਹਫਤੇ ਦੇ ਏੜ ਗੇੜ ਚ ਹੋ ਗਏ ਜੀ।
ਸੂਈ ਪਈ ਹੈ ਜੀ। ਠੀਕ ਹੈ ਜੀ। ਬੱਚਾ ਜੀ ਇਹਦੇ ਮਗਰ?
ਇਹਦੇ ਮਗਰ ਕੱਟੀ ਹੈ ਜੀ।
ਠੀਕ ਹੈ। ਦੁੱਧ ਕਿੰਨਾ ਤਿਆਰ ਜੀ ਇਸ ਵਕਤ?
ਹਾਂ, ਇਹਦੀ ਕੱਟੀ ਦੇ ਟੀਕਾ ਲੱਗਿਆ ਜੀ, ਉਹਦੀ ਆਪਣੇ ਕੋਲੇ ਜਾਣਕਾਰੀ ਹੈਗੀ ਹੈ।
ਕਿਹੜਾ ਸੀਵਨ ਆ ਜੀ? ਕਿਹੜਾ ਸੀਵਨ ਆ ਜੀ ਉਹ?
ਉਹ ਕੋਹੇਨੂਰ ਦਾ ਜੀ।
ਕੋਹੇ ਨੂਰ ਦਾ ਜੀ।
ਹਾਂਜੀ
ਠੀਕ ਹੈ। ਲਓ ਮਿੱਤਰੋ, ਬੱਚਾ ਇਹਦਾ ਕੋਹੇ ਨੂਰ ਦਾ।
ਹਾਂਜੀ।
ਦੁੱਧ ਕਿੰਨਾ ਤਿਆਰ ਹੈ ਜੀ ਥੱਲੇ ਇਸ ਵਕਤ?
ਹੁਣ ਬਾਰਾਂ ਕਿਲੋ ਤਿਆਰ ਆ ਜੀ ਦੁੱਧ, ਪੰਦਰਾਂ ਚੌਦਾਂ ਦੇ ਦੂਗੀ ਜੀ।
ਬਾਰਾਂ ਕਿਲੋ ਜੀ। ਠੀਕ ਹੈ ਜੀ।
ਹਾਂ, ਇੱਕ ਆਪਣੇ ਕੋਲੇ ਹੋਰ ਹੈ ਜੀ ਇੱਧਰ ਮੈਂ
ਠੀਕ ਹੈ ਜੀ। ਇਹ ਮੱਝ ਦੀ ਇੱਕ ਵਾਰੀ ਪ੍ਰੋਪਰ ਹੋਰ ਜਾਣਕਾਰੀ ਦਿਓ। ਇਹ ਕਿੰਨਵਾਂ ਸੂਆ ਜੀ? ਇਹ ਦੂਜਾ ਸੂਆ ਜੀ।
ਦੂਜਾ ਸੂਆ ਜੀ। ਹਾਂਜੀ।
ਠੀਕ ਹੈ ਜੀ। ਪਹਿਲੇ ਸੂਏ ਦੀ ਕੋਈ ਜਾਣਕਾਰੀ ਹੋਵੇ, ਕਿੰਨਾ ਦੁੱਧ ਹੈ ਜੀ?
ਪਹਿਲੇ ਸੂਏ ਜੀ ਆਪਾਂ ਨੂੰ ਕੋਈ ਜਾਣਕਾਰੀ ਨਹੀਂ, ਆਪਾਂ ਕਿਸੇ ਬੰਦੇ ਤੋਂ ਲਈ ਆ ਰਹਿ ਕੇ ਆਂਦੇ ਤੋਂ, ਤੇ ਉਹ ਬੰਦੇ ਨੇ ਮੰਨ ਕੇ ਚੱਲ ਪਹਿਲੇ ਸੂਏ ਦਸ ਬਾਰਾਂ ਕਿਲੋ ਦੁੱਧ ਚੋਇਆ ਦਾ, ਬਾਰਾਂ ਦਸ ਲਾ ਲਓ, ਪਰ ਆਪਾਂ ਨੂੰ ਪਤਾ ਮੈਂ ਇਹਦਾ ਵੀ ਚੌਦਾਂ ਕਿਲੋ ਦੁੱਧ ਦੇ ਦੂਗੀ, ਹੁਣ ਬਾਰਾਂ ਕਿਲੋ ਤਿਆਰ ਆ।
ਠੀਕ ਹੈ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਹਫ਼ਤੇ ਦਾ ਮੈਲਾ ਨਹੀਂ ਸਿੱਟਿਆ ਕੋਈ, ਖਾਂਦੀ ਪੀਂਦੀ ਬੜਾ ਜੀ।
ਠੀਕ ਹੈ ਜੀ। ਇਹਦੀ ਡਿਮਾਂਡ ਇੱਕ ਲੱਖ ਪੈਂਤੀ ਹਜ਼ਾਰ ਹੈ ਜੀ।
ਹਾਂਜੀ ਹਾਂਜੀ।
ਇੱਕ ਲੱਖ ਪੈਂਤੀ ਹਜ਼ਾਰ ਜੀ। ਆ ਜਾਓ ਜੀ ਅਗਲੀ ਮੱਝ ਤੇ ਜੀ। ਲਓ ਵੀ ਦੋਸਤੋ, ਕਰਮ ਵਾਲੀ ਦਾ ਬਾਡੀ ਸਟਰਕਚਰ ਤੇ ਹਵਾਨਾ ਜ਼ਰੂਰ ਦੇਖਿਓ ਇੱਕ ਵਾਰੀ। ਆ ਜਾਓ ਬਾਈ ਜੀ, ਖੋਲ ਲਓ ਜੀ ਮੱਝ ਵੀ। ਲਓ ਜੀ, ਬਾਡੀ ਸਟਰਕਚਰ ਦੇਖੋ ਕਰਮ ਤੇ ਫੇਸ ਬਿਊਟੀ ਬਹੁਤ ਸੋਹਣੀ ਹੈ ਤੇ ਸਿੰਗੀ ਬਹੁਤ ਸੋਹਣੀ ਲੱਗੀ ਜੀ।
ਇਹ ਰਾਤ ਦੀ ਸੂਈ ਹੈ ਜੀ, ਤੇ ਬੱਚਾ ਤੁਹਾਡੇ ਸਾਹਮਣੇ ਤੇ ਤਿੰਨ ਚਾਰ ਕਿਲੋ ਬੋਲਾ ਕੱਢਿਆ ਜੀ।
ਠੀਕ ਹੈ ਜੀ। ਜੀ। ਤਿੰਨ ਚਾਰ ਕਿਲੋ ਬੋਲਾ ਕੱਢੇ ਜੀ।
ਹਾਂ, ਇਹ ਜਿਹੜਾ ਆਦੇ ਵੀਹ ਸੇਰ, ਇਹ ਦੇਊਗੀ ਵੀਹ ਸੇਰ।
ਠੀਕ ਹੈ ਜੀ।
ਅਗਲਾ ਤਾਲ ਕੇ ਨਾ ਜੀਵ ਲਾਉਂਦਾ, ਅਗਲਾ ਹੁੰਦਾ ਮੇਰੀ ਵੀਹ ਸੇਰੀ ਹੈ, ਪਰ ਇਹ ਵੀਹ ਸੇਰੀ ਹੈ।
ਇਹ ਵੀਹ ਹਜ਼ਾਰ ਵਾਲੀ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਅਠਾਰਾਂ ਦੀ ਓਟ ਤੇ ਮੈਂ ਭੇਜਦਾ, ਕੋਈ ਬੰਦਾ ਲੈ ਲਈ।
ਜੀ।
ਹਾਂਜੀ,
ਵੀ ਆਪਾਂ ਅਠਾਰਾਂ ਕਿਲੋ ਦੀ ਗਾਰੰਟੀ ਦਿੰਨੀ ਹੈ ਜੀ।
ਫੁੱਲ ਗਾਰੰਟੀ ਜੀ ਇਹਦੀ।
ਠੀਕ ਹੈ ਜੀ। ਲਓ ਵੀ ਦੋਸਤੋ, ਕਰਮ ਵਾਲੀ ਦਾ ਹਵਾਨਾ ਦੇਖੋ।
ਮੈਂ ਤਾਂ ਖੜੀ ਦਾ ਨਹੀਂ ਸੀ, ਬੈਠੀ ਦਾ ਨਹੀਂ ਸੀ।
ਠੀਕ ਹੈ ਜੀ।
ਜੇਰ ਜੂਰ ਦੀ ਇੱਕ ਨੰਬਰ ਆ, ਤਿੰਨ ਕੁ ਕਿਲੋ ਚੋਇਆ, ਬੱਚਾ ਫੁੱਲ ਕਰਿਆ ਜੀ, ਬਾਕੀ ਸਿਰੇ ਤੁਹਾਡੇ ਕੋਲੇ ਆ ਜੀ।
ਠੀਕ ਹੈ ਜੀ। ਕੋਈ ਭਾਰ ਦੀ ਕੋਈ ਦਿੱਕਤ ਜੀ?
ਜਮਾ ਜੀ ਆਪਣੀ ਫੁੱਲ ਗਾਰੰਟੀ ਹੋਊ ਜੀ ਘਰ ਤੱਕ, ਜਮਾ ਕੰਪਲੀਟ ਆ ਜੀ।
ਠੀਕ ਹੈ। ਜੇਰ ਕੰਪਲੀਟ ਹੈ ਜੀ ਇਸ ਵਕਤ? ਲਓ ਵੀ ਦੋਸਤੋ, ਕਰਮ ਵਾਲੀ ਦਾ ਬਾਡੀ ਸਟਰਕਚਰ ਦੇਖੋ, ਪਿੱਠ ਪੁੜੇ ਪੂਰੀ ਸਾਫ ਆ ਤੇ ਆਰਡਰ ਕੁਆਲਿਟੀ ਤੇ ਇੱਕ ਵਾਰ ਤੁਸੀਂ ਹੋਰ ਨਿਗਾਹ ਮਾਰੋ ਜੀ।
ਐਡੀ ਸੀਲ ਆ ਜੀ, ਚਵਾਈ ਦੇਖੋ।
ਲਓ ਜੀ, ਪੂਰੀ ਬਾਈ ਜੀ ਗਾਂਗਾਂ ਵਾਂਗੂ ਸੀਲ ਆ ਗਈ।
ਇੱਕ ਵਾਰੀ ਅਗਲਾ ਹੁੰਦਾ ਇਹ ਭਰਦੀ ਹੈ ਜੀ ਇੱਕ ਧਾਰ ਚ ਗਲਾਸ,
ਠੀਕ ਹੈ ਜੀ।
ਦੇਖੋ ਜੀ।
ਲਓ ਵੀ ਦੋਸਤੋ, ਧਾਰ ਚੈੱਕ ਕਰੋ।
ਸੀਲ ਪਲਾਂ ਦੀ ਵਿਹੜੇ ਦੇ ਵਿਚਾਲੇ ਛੱਡ ਕੇ ਚੋਲੋ।
ਠੀਕ ਹੈ ਜੀ।
ਹਾਂ।
ਇਹਦੇ ਮਗਰ ਬੱਚਾ ਜੀ?
ਇਹਦੇ ਮਗਰ ਬੱਚਾ ਕੱਟਾ ਜੀ।
ਕੱਟਾ ਜੀ।
ਹਾਂਜੀ।
ਠੀਕ ਹੈ ਜੀ। ਕਿੰਨਵਾਂ ਸੂਆ ਜੀ ਇਹ?
ਇਹ ਸੂਆ ਤੀਜਾ ਜੀ।
ਤੀਜਾ ਸੂਆ ਜੀ।
ਹਾਂਜੀ।
ਦੂਜੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਦੂਜੇ ਸੂਏ ਅਠਾਰਾਂ ਕਿਲੋ ਦੁੱਧ ਮਾਲਕ ਨੇ ਚੋਇਆ ਜੀ।
ਠੀਕ ਹੈ ਜੀ।
ਤੇ ਆਪਣੇ ਗੁਆਂਢ ਪਿੰਡ ਦੀ ਮੈਂਹ ਹੈ ਜੀ।
ਜੀ।
ਮੈਂਹ ਦਾ ਕੋਈ ਮੁੱਲ ਨਹੀਂ।
ਠੀਕ ਹੈ ਜੀ।
ਇਹ ਤਾਂ ਥੋੜਾ ਬਾਜ਼ਾਰ ਤੋਂ ਉੱਤੇ ਠੰਡੇ ਆ, ਮਾੜਾ ਜਿਹਾ ਬਾਜ਼ਾਰ ਹੋਵੇ ਮੈਂ ਕਿੰਨੇ ਦੀ ਮਰਜ਼ੀ ਵੇਚ ਲਓ ਜੀ।
ਹਾਂਜੀ। ਠੀਕ ਹੈ ਜੀ। ਇਹਦੇ ਰੇਟ ਦੀ ਗੱਲ ਕਰੀਏ ਬਾਈ ਜੀ?
ਮੈਂ ਇਹ ਰੇਟ ਕੋਸ਼ਿਸ਼ ਕਰੀ ਹੈ ਇੱਕ ਪੈਂਹਠ ਦੀ ਦੇਣੀ ਹੈ ਜੀ।
ਇੱਕ ਲੱਖ ਪੈਂਹਠ ਹਜ਼ਾਰ ਦੀ।
ਹਾਂਜੀ।
ਲਓ ਵੀ ਦੋਸਤੋ, ਇਹਦੀ ਡਿਮਾਂਡ ਹੈਗੀ ਆ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਜੀ। ਕੋਈ ਇਸ ਚੋਂ ਮਾਨਤਾਨ ਵੀ ਹੋਊਗਾ ਜੀ?
ਕਰ ਦਿਆਂਗੇ ਜੀ ਕੋਈ, ਜੇ ਤੁਸੀਂ ਕਹੋਗੇ।
ਠੀਕ ਹੈ ਜੀ।
ਹਾਂਜੀ।
ਲਓ ਵੀ ਬਾਈ ਜੀ ਕਹਿੰਦੇ ਆਪਾਂ ਮਾਨਤਾਨ ਵੀ ਜ਼ਰੂਰ ਕਰਾਂਗੇ। ਲਓ ਵੀ ਦੋਸਤੋ, ਅਗਲੀ ਆਪਾਂ ਲੈ ਕੇ ਆਏ ਗਾਂ। ਬਾਈ ਜੀ, ਇਹਦੀ ਜਾਣਕਾਰੀ ਥੋੜੀ ਜੀ।
ਇਹ ਦੂਜਾ ਸੂਆ ਜੀ।
ਠੀਕ ਹੈ ਜੀ।
ਅਜੇ ਪੰਦਰਾਂ ਦਿਨ ਕੱਢ ਜੂਗੀ, ਠੰਡੀ ਠੁੰਡੀ ਬਹੁਤ ਹੈ ਜੀ।
ਪੰਦਰਾਂ ਦਿਨਾਂ ਦੀ ਕੱਚੀ ਹੈ ਜੀ ਇਸ ਵਕਤ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੇ ਸੀਮਨ ਕਿਹੜਾ ਜੀ?
ਇਹਦਾ ਸੀਮਨ ਨਹੀਂ ਆਪਾਂ ਨੂੰ ਪਤਾ ਜੀ।
ਠੀਕ ਹੈ ਜੀ।
ਤੇ ਇਹ ਆਪਾਂ ਅੱਜ ਹੀ ਖਰੀਦੀ ਹੈ, ਦੋ ਘੰਟੇ ਹੋਏ ਗਾਂ ਇਹਨੂੰ। ਤੇ ਉਹ ਪਰਲੀ ਗਾਂ ਆਪਾਂ ਸੇਲ ਹੋ ਗਈ, ਉਹ ਸੂਈ ਸੀਗੀ ਜੀ।
ਠੀਕ ਹੈ ਜੀ। ਪਰਲੀ ਗਾਂ ਸੇਲ ਹੋ ਚੁੱਕੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਹ ਬੰਦਾ ਆਪਣਾ ਬੇਲੀ ਆ ਬਾਦਲੋਂ, ਮੁੰਡੇ ਨੇ ਚੰਗੀ ਲਿਆ ਜਾ, ਉਹਨੂੰ ਦੇਤੀ ਜੀ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਕਰਮ ਵਾਲੇ ਦਾ ਬੋਡੀ ਸਟਰਕਚਰ ਦੇਖੋ, ਹਵਾਨੇ ਤੇ ਇੱਕ ਵਾਰੀ ਹੋਰ ਜ਼ਰੂਰ ਨਿਗਾਹ ਮਾਰੋ।
ਪਹਿਲਾਂ ਥੱਲੇ ਵੀਹ ਕਿਲੋ ਦੁੱਧ ਸੀ ਜੀ, ਭਰ ਭੁਰ ਕੇ ਗਾਂ ਨੇ ਹੋਰ ਹੀ ਬਣ ਜਾਣਾ।
ਪਹਿਲਾਂ ਥੱਲੇ ਵੀਹ ਕਿਲੋ ਦੁੱਧ ਸੀਗਾ ਜੀ।
ਹਾਂਜੀ।
ਠੀਕ ਹੈ ਜੀ।
ਹਾਂ, ਦੰਦਾਂ ਦੀ ਚੌਗੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਦੰਦਾਂ ਦੀ ਚੌਗੀ ਆ, ਦੂਜਾ ਸੂਆ। ਕਿੰਨੇ ਦਿਨਾਂ ਦੀ ਕੱਚੀ ਸੀ ਬਾਈ ਜੀ ਇਹ?
ਇਹ ਪੰਦਰਾਂ ਦਿਨਾਂ ਦੀ ਹੈ ਜੀ।
ਪੰਦਰਾਂ ਦਿਨਾਂ ਦੀ। ਲਓ ਜੀ, ਪੰਦਰਾਂ ਦਿਨਾਂ ਦੀ ਕੱਚੀ ਆ। ਇਹਦਾ ਕੀ ਰੇਟ ਆ ਬਾਈ ਜੀ?
ਇਹ ਪਚੱਤਰ ਦੀ ਦੇ ਦਾਂਗੇ ਜੀ।
ਪਝੱਤਰ ਦੇ ਦਾਂਗੇ ਜੀ।
ਹਾਂਜੀ।
ਇਹਦੀ ਕੋਈ ਸੀਮਨ ਦੀ ਜਾਣਕਾਰੀ ਹੋਵੇ ਜੀ ਆਪਾਂ ਨੂੰ?
ਸੀਮਨ ਦੀ ਜਾਣਕਾਰੀ ਹੈ ਨਹੀਂ ਜੀ ਆਪਾਂ ਨੂੰ, ਐਵੇਂ ਕਹਿ ਦਈਏ ਵੀ ਬਰੂਡ ਦਾ ਲੱਗਿਆ ਜਾਂ ਕੋਈ ਕਹਿ ਦਈਏ, ਐਵੇਂ ਬੋਲਣ ਦਾ ਕੋਈ ਫਾਇਦਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬਾਈ ਜੀ, ਰੇਟ ਦੀ ਕੀ ਡਿਮਾਂਡ ਆ ਜੀ ਇਹਦੀ?
ਇਹਦੀ ਪਚੱਤਰ ਹਜ਼ਾਰ ਦੀ ਦੇ ਦਾਂਗੇ।
ਪਝੱਤਰ ਹਜ਼ਾਰ ਦੀ।
ਹਾਂਜੀ।
ਪਝੱਤਰ ਹਜ਼ਾਰ ਦੀ ਆਪਾਂ ਟੋਟਲ ਦੇਣੀ ਹੈ, ਕੋਈ ਮਾਨਤਾਨ ਵੀ ਹੈ ਜੀ ਉਸ 'ਚ?
ਮਾਣ ਤਾਣ ਜੇ ਕੋਈ ਲਿਆਈ ਲੂਈ ਵਾਲਾ ਬੰਦਾ ਆ ਗਿਆ ਜੀ, ਕਰ ਦਿਆਂਗੇ ਕੋਈ ਹਜ਼ਾਰ ਦਾ।
ਠੀਕ ਹੈ ਜੀ। ਬਾਈ ਜੀ ਕਹਿੰਦੇ ਆਪਾਂ ਮਾਨਤਾਨ ਵੀ ਕਰ ਦਾਂਗੇ, ਕੋਈ ਲਿਹਾਜ਼ ਵਾਲਾ ਬੰਦਾ ਆ ਗਿਆ ਤਾਂ। ਇੱਕ ਵਾਰੀ ਗਾਂ ਤੇ ਹੋਰ ਨਿਗਾਹ ਮਾਰੋ, ਬਹੁਤ ਸੋਹਣੀ ਗਾਂ ਤੇ।
ਬਹੁਤ ਵੱਡੀ ਵੱਡੀ ਵਹਿੜ ਹੈ ਜੀ
ਠੀਕ ਹੈ ਜੀ।
ਤੇ ਚੰਗੀ ਹੈ ਜੀ।
ਲਓ ਵੀ ਦੋਸਤੋ, ਅੱਗੇ ਦਿਖਾਉਣੀ ਆਪਾਂ ਕੱਟੀ। ਬਾਈ ਜੀ, ਕਿਹੜੀ ਨਸਲ 'ਚ ਪੈਂਦੀ ਹੈ ਜੀ ਇਹ?
ਇਹ ਭਰਾ ਆਪਾਂ ਤਾਂ ਆਪਣਾ ਬੇਲੀ ਆ ਕੋਈ ਬੀਦੋ ਵਾਲਿਆਂ ਬੰਦਾ, ਉਸ ਤੋਂ ਲਈ ਆ ਯਾਰ, ਉਹ ਵੱਢਣ ਵਾਲਾ ਹੁੰਦਾ, ਮੈਂ ਕਿਹਾ ਨਾ ਦੇ ਯਾਰ ਕਿਸੇ, ਆਪਾਂ ਪਾਲਣ ਵਾਲੇ ਬੰਦੇ ਨੂੰ ਦੇ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਤੋਂ ਲਿਆਏ ਆ ਜੀ ਇਹ ਕੱਲ।
ਜੀ।
ਤੇ ਇਹ ਸਾਰੀ ਤੇਰਾਂ ਚੌਦਾਂ ਮਹੀਨਿਆਂ ਦੀ ਕੱਟੀ ਹੋਊ ਜੀ।
ਤੇਰਾਂ ਚੌਦਾਂ ਮਹੀਨਿਆਂ ਦੀ।
ਹਾਂਜੀ।
ਠੀਕ ਹੈ ਜੀ।
ਤੇ ਧੌਣ ਧੂਣ ਦੇਖੋ ਜੀ, ਬਹੁਤ ਲੰਮੀ ਹੈ।
ਲਓ ਜੀ, ਗਰਦਨ ਤੇ ਜ਼ਰੂਰ ਨਿਗਾਹ ਮਾਰੋ।
ਹਾਂ, ਤੇ ਬੂਥ ਬਾਥ ਵੇਖ।
ਠੀਕ ਹੈ ਜੀ। ਫੇਸ ਬਿਊਟੀ ਦੇਖੋ, ਛੋਟੀ ਸਿੰਗੀ ਆ।
ਹਾਂ, ਥਣ ਵੇਖੋ ਜੀ, ਥਣ ਬੜੇ ਆ।
ਲਓ ਜੀ, ਥਾਣਾ ਤੇ ਨਿਗਾਹ ਮਾਰੋ ਜੀ ਕਰਮ ਵਾਲੀ ਦੇ।
ਚਾਰ ਥਾਣਾ ਜੀ।
ਚਾਰ ਥਾਣਾ ਜੀ ਪ੍ਰੋਪਰ।
ਹਾਂਜੀ।
ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹ ਬਾਈ ਦੀ ਦੇ ਦੇਣਗੇ।
ਬਾਈ ਹਜ਼ਾਰ ਦੀ।
ਬਸ।
ਕੋਈ ਮਾਨਤਾਨ ਜੀ ਇਸ 'ਚ?
ਕਰ ਦਿਆਂਗੇ ਜੀ, ਤੁਸੀਂ ਕਹੋਗੇ ਆਪਾਂ ਕਰ ਦਿਆਂਗੇ ਹੋਰ।
ਲਓ ਜੀ, ਕੱਟੀ ਦਾ ਰੇਟ ਰੱਖਿਆ ਬਾਈ ਨੇ ਬਾਈ ਹਜ਼ਾਰ ਰੁਪਈਆ ਤੇ ਬਾਕੀ ਬਾਈ ਕਹਿੰਦੇ ਆਪਾਂ ਮਾਨਤਾਨ ਕਰ ਦਾਂਗੇ। ਬਾਈ ਜੀ, ਇੱਕ ਵਾਰੀ ਆਪਣਾ ਪ੍ਰੋਪਰ ਐਡਰੈਸ ਤੇ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ ਜੀ।
ਆਪਣਾ ਪਿੰਡ ਆ ਜੀ ਗੱਗੜ।
ਗੱਗੜੀ।
ਬਸ ਬਾਦਲ ਮੰਨੋ, ਬਾਦਲ ਤੋਂ ਦੋ ਕਿਲੋਮੀਟਰ ਸਾਈਡ ਤੇ ਆ, ਡੱਬਵਾਲੀ ਵਾਲੇ ਪਾਸੇ ਨੂੰ।
ਠੀਕ ਹੈ ਜੀ।
ਮੇਰਾ ਮੋਬਾਈਲ ਨੰਬਰ ਹੈਗਾ ਅੱਸੀ ਪੰਜ ਸੌ ਬਿਆਲੀ ਅਠੱਤਰ ਜ਼ੀਰੋ ਛਿਆਲੀ।
ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਅੱਸੀ ਪੰਜ ਸੌ ਬਿਆਲੀ ਅਠੱਤਰ ਜ਼ੀਰੋ ਛਿਆਲੀ। ਕਈ ਵਾਰੀ ਇਹ ਨੰਬਰ ਨਾ ਲੱਗੇ ਜੀ, ਦੂ- ਦੂਜੇ ਮੇਰੇ ਡੈਡੀ ਦਾ ਨੰਬਰ ਲੈ ਲਓ, ਉਹਦਾ ਨੰਬਰ ਹੈਗਾ ਪਚਾਨਵੇਂ ਇੱਕ ਸੌ ਇਕਹੱਤਰ ਪੈਂਹਠ ਚਾਰ ਸੌ ਚਾਲੀ।
ਠੀਕ ਹੈ ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਪਚਾਨਵੇਂ ਇੱਕ ਸੌ ਇਕਹੱਤਰ ਪੈਂਹਠ ਚਾਰ ਸੌ ਚਾਲੀ ਜੀ।
ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਕਿਸੇ ਵੀ ਬਾਈ ਨੇ ਸੱਜਰ ਸੂਈ ਜਾਂ ਗੱਭਣ ਮੱਝ ਖਰੀਦਣੀ ਹੋਵੇ, ਬਾਈ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲੂਗਾ ਤੇ ਬਾਈ ਨਾਲ ਸੰਪਰਕ ਕਰ ਸਕਦੇ।